ਹਾਂਜੀ, ਮਸਕੀਨ ਜੀ ਕਹਿੰਦੇ ਹੁੰਦੇ ਆ ਵੀ ਇਸ ਰੂਹੇ ਜ਼ਮੀਨ ਦੇ ਉੱਤੇ ਪਰਮਾਤਮਾ ਨੇ ਇਨਸਾਨ ਤੋਂ ਵੱਧ ਸਮਝਦਾਰ ਹੋਰ ਕਿਸੇ ਵੀ ਸ਼ੈ ਨੂੰ ਨਹੀਂ ਬਣਾਇਆ। ਪਰ ਕਦੇ-ਕਦੇ ਕਈ ਇੱਦਾਂ ਦੇ ਜੀਵ ਜੰਤ ਦੇ ਵਿੱਚ ਇੰਨੀ ਕੁ ਸਮਝ ਹੁੰਦੀ ਆ ਕਿ ਉਹਨਾਂ ਦਾ ਅਗਲਾ ਜਿਹੜਾ ਜਨਮ ਆ ਉਹ ਮਨੁੱਖਾ ਜਨਮ ਹੋ ਸਕਦਾ, ਉਹ ਇੰਨੀ ਕੁ ਸਮਝ ਉਹਨਾਂ ਦੇ ਵਿੱਚ ਆ ਜਾਂਦੀ ਆ। ਅੱਜ ਆਪਾਂ ਮੱਖੀ ਦੇਖਣ ਲੱਗੇ ਹਾਂ। ਆਪਾਂ ਅਕਸਰ ਹੀ ਜਿਵੇਂ ਕੋਈ ਭਰਿੰਡ ਕਹਿ ਦਿੰਦਾ, ਕਰਕੀਣ ਕਹਿ ਦਿੰਦਾ, ਆਪਾਂ ਨੂੰ ਪਤਾ ਹੈ ਨਾ ਇਹ ਅਲੱਗ-ਅਲੱਗ ਕਿਸਮਾਂ ਨੇ ਮੱਖੀ ਦੀਆਂ। ਪਰ ਅੱਜ ਇਹਨੇ ਇੱਕ ਬੜੀ ਹੈਰਾਨੀ ਦੀ ਗੱਲ ਕੀਤੀ। ਇੱਕ ਮੱਖੀ ਨੇ ਆਪਦੇ ਨਾਲ ਦੀ ਦੂਜੀ ਮਰੀ ਹੋਈ ਮੱਖੀ ਦੇ ਵਾਸਤੇ ਮਿੱਟੀ ਪੱਟੀ, ਮਤਲਬ ਕਬਰ ਪੱਟੀ, ਅਤੇ ਉਹਨੂੰ ਉੱਥੇ ਲਿਆ ਕੇ ਦੱਬਿਆ ਧਰਤੀ ਦੇ ਵਿੱਚ। ਕਮਾਲ ਆ ਇਹ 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 ਕਹਿ ਲਓ ਵੀ ਤੁਸੀਂ ਇਹ ਮੱਖੀ ਦੀ ਸਮਝ ਆ, ਉਹਨੂੰ ਇਸ ਚੀਜ਼ ਦੀ ਸਮਝ ਆਈ। ਇਹ ਸਮਝ ਪਰਮਾਤਮਾ ਵੱਲੋਂ, ਆਪਾਂ ਅਕਸਰ ਹੀ ਗੱਲ ਕਰਦੇ ਹਾਂ ਵੀ ਜਿੰਨੇ ਵੀ ਗੁਣ ਆ ਉਹ ਅਕਾਲ ਪੁਰਖ ਵਾਹਿਗੁਰੂ ਤੋਂ ਆਉਂਦੇ ਆ। ਸੋ ਇਸ ਮੱਖੀ ਦੇ ਵਿੱਚ ਇਹ ਗੁਣ ਆਇਆ, ਇਹਨੂੰ ਇਹ ਚੀਜ਼ ਦੀ ਸਮਝ ਆਈ ਕਿ ਮੈਂ ਮੇਰੇ ਨਾਲ ਦੀ ਮਰੀ ਹੋਈ ਮੱਖੀ ਨੂੰ ਇੱਦਾਂ ਨਹੀਂ ਛੱਡਣਾ, ਉਹਦਾ ਸਰੀਰ ਆ ਜਿਹੜਾ ਉਹਨੂੰ ਮਿੱਟੀ ਦੇ ਵਿੱਚ ਦਫਨ ਕਰਨਾ। ਇਹ ਖੇਡਾਂ ਸਿਰਫ ਅਕਾਲ ਪੁਰਖ ਵਾਹਿਗੁਰੂ ਖੇਡ ਸਕਦਾ, ਹੋਰ ਕੋਈ ਨਹੀਂ ਖੇਡ ਸਕਦਾ। ਧੰਨਵਾਦ।